ਬਾਕੀ ਸਾਰੇ ਸਨੈਪਚੈਟ ਤੇ ਜ਼ਰੂਰ ਐਡ ਕਰਿਓ ਵੀ। ਆਈਡੀ ਦਾ ਨਾਮ ਹੈਗਾ deep matharu 24। ਹਰਗੁਣ ਆਪਣੀ ਦਾਦੇ ਦਾਦੇ ਨੂੰ ਵੇਖੋ, ਦਾਦੀ ਤੇ ਦਾਦੇ ਨੂੰ ਸਤਾਉਣ ਡਈ ਏ।
ਮੈਂ ਗੱਲਾਂ ਕਿੱਦਾਂ ਫੜਨੀ? ਸੌਰੀ
ਕਚ ਉੱਚੀ ਚੱਲ ਕਲੈਪਿੰਗ ਕਰ ਦੋ ਹੁਣ ਇੱਥੇ, ਕਲੈਪਿੰਗ ਕਰਕੇ ਦੱਸ। ਉਹ ਕਲੈਪਿੰਗ ਕਰਤੀ ਹੈ, ਤੇਰਾ ਭਲਾ ਹੋ ਜੇ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ।
ਫੂਕ ਮਾਰਦੇ ਤੇ
ਫੂਕ ਮਾਰਦੇ ਦਾਦੇ, ਪੀ ਹੁੰਦੀ ਕਾ ਪੀ ਹੁੰਦੀ ਆ।
ਫੂਕ ਮਾਰ ਦੇ।
ਫੂਕ ਮਾਰਦੇ।
ਆਈ ਡਰ ਗਈ ਉਹ, ਆਪ ਹੀ ਡਰ ਗਈ ਤੇ ਉਹਨੇ ਕਹਿਣਾ ਉਹ ਆਪ ਹੀ ਡਰ ਗਈ।
ਫੂਕ ਮਾਰ। ਇੱਥੇ ਕੀ?
ਛਾਲੇ ਪੈ ਗਏ, ਡੈਡੀ ਉਹ ਥਾਂ ਗੋਡ ਕੇ ਆਏ ਸੀ ਉਧਰ। ਐਵੇਂ ਦੱਸ ਲੱਗਿਆ ਵੀ ਤਾਂ ਜੇ ਡੈਡੀ ਜੀ ਤੁਹਾਨੂੰ ਪਤਾ ਹੱਥਾਂ ਦੇ ਛਾਲੇ ਹੁਣ ਪੈ ਗਏ, ਬੱਸ ਕਰਦੇ, ਇੱਕੋ ਦਿਨ ਚ ਹੀ ਗੋਡਣਾ ਸੀ ਸਾਰਾ ਥਾਂ।
ਇਹਨਾਂ 4-5 ਦਿਨ ਹੋ ਗਏ।
ਡੈਡੀ ਨੂੰ ਮੈਂ ਕਹਿੰਦਾ ਨਾ ਮੈਂ ਜ਼ਮੀਨ ਖਰੀਦਣੀ, ਲੈਣੀ ਨਹੀਂ ਜ਼ਮੀਨ, ਭਾ ਰਹਿਣ ਦੇ। ਘੁਲਦਾ ਵਾ ਡੈਡੀ ਬਹੁਤ ਫਿਰ ਮਿੱਟੀ ਨਾਲ, ਕਿ ਨਹੀਂ?
ਇੱਧਰ ਇੱਕ, ਦੋ, ਤਿੰਨ,
ਕਿ ਨਹੀਂ? ਘੁਲਦਾ ਹੀ ਹੈ, ਹੋਰ ਕੀ ਡੈਡੀ ਕਰਦਾ।
ਇੱਥੇ ਵੀ ਇੱਕ ਆ ਇੱਕ।
ਆਹ ਕਿਹੜਾ ਕਿਹੜਾ ਛਾਲੇ ਪਏ ਆ ਉਹ ਡੈਡੀ ਦੇ ਹੱਥਾਂ ਦੇ।
ਹਾਂ।
ਡੈਡੀ ਦਾ ਦੂਜਾ ਹੱਥ ਹੀ ਵਿਖਾਓ।
ਉੱਧਰ ਨੂੰ ਕਈ ਇੱਧਰੋਂ ਪਏ।
ਅੱਛਾ, ਇੱਧਰ ਹੀ ਆ ਬਹੁਤੇ। ਹਾਂ, ਉਹ ਮੈਂ ਡੈਡੀ ਨੂੰ ਹੁਣੇ ਕਿਹਾ, ਮੈਂ ਕਿਹਾ ਸ਼ੂਗਰ ਹੈ, ਧਿਆਨ ਰੱਖਿਆ ਕਰੋ।
ਦੱਬ ਗਿਆ ਆਂਦੀ।
ਫੂਕ ਮਾਰ, ਫੂਕ ਮਾਰ।
ਹਾਂ, ਇਹ ਕੀ ਬੋਲਣ ਡਈ ਆ?
ਕੀ ਹੋਇਆ?
ਹੈਂ, ਕਹਿੰਦੀ ਹਟ ਗਈ ਆ।
ਹਟ ਗਈ, ਹਟ ਗਈ। ਇੱਕ ਫੇਰ ਫੂਕ ਮਾਰ। ਹੁਣ ਹਟ ਗਈ। ਹਟ ਇੱਥੇ ਹੀ ਆ।
ਫੂਕ ਮਾਰ ਦੇ। ਦਾਦੇ ਦੇ ਫੂਕ ਮਾਰ ਦੇ ਨਾ, ਹੱਥ ਦੇ ਫੂਕ ਮਾਰ ਦੇ।
ਫੂਕ ਮਾਰ ਦੇ। ਫੂਕ ਤਾਂ ਨੂੰ ਖਿੱਚਦੀ, ਤੂੰ ਬਾਹਰ ਨੂੰ ਮਾਰ।
ਹਟ ਗਈ, ਹਟ ਗਈ, ਹਾਂ, ਹਟ ਗਈ।
ਹਾਂ। ਲੈ ਮੈਂ ਵੀ ਤੇਰੀਆਂ ਗੱਲਾਂ।
ਓਕੇ।
ਆਹ, ਦਾਦੀ ਦੇ ਵੀ ਕਰ ਦੇ ਇਦਾਂ, ਇਦਾਂ ਕਰ ਦੋ, ਇਦਾਂ ਇਦਾਂ ਕਰ ਦੇ, ਦਾਦੀ ਦੇ ਵੀ ਕਰ ਦੋ। ਆਹ ਕਰਦੀ ਉਹਦੇ ਦਾਦੀ ਦੇ ਵੀ ਆਹ ਤੇਰੀ। ਚੱਲ ਹੁਣ ਪਾਰੀ ਵੀ ਕਰ ਦੋ। ਦੰਦੀ ਨਾ ਵੱਢੀ ਲੈ, ਮੈਂ ਮਸਾਲਾ ਦੇ ਦੇਣਾ, ਵੇਖੀ ਜੇ ਦੰਦੀ ਵੱਢੀ। ਨਹੀਂ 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 ਕਰਦਾ, ਨਹੀਂ ਨਹੀਂ, ਕਰੋ ਕਰੋ ਕਰੋ, ਖੇਡੋ ਖੇਡੋ, ਨਹੀਂ ਨਹੀਂ ਕੁਛ ਕਹਿੰਦਾ, ਖੇਡੋ ਖੇਡੋ ਖੇਡੋ, ਖੇਡੀ ਕਰੋ, ਖੇਡੀ ਕਰੋ, ਖੇਡੀ। ਚਾ ਚਾ ਮੇਰੀ ਵੀ ਕਰ ਦੋ, ਇੱਧਰ ਵੀ ਕਰ ਦੋ। ਓ ਬਾਰਿਆ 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 ਬਾਰਿਆ, ਮੈਨੂੰ ਬਾਰਿਆ ਸੀ। ਮੰਮਾ ਦੇ ਵੀ ਕਰ, ਮੰਮਾ ਦੇ ਵੀ ਕਰਕੇ ਆ, ਜਾ ਜਾ, ਮੰਮਾ ਦੇ ਕਰਕੇ ਆ, ਮੰਮਾ ਦੇ ਕਰ ਦੋ।
ਮੈਂ ਦੀ ਜਵੈਣ ਨਾਲ ਥੋੜਾ ਜਿਹਾ ਠੰਡ ਜਿਹੀ ਪਈ। ਮੈਂ ਦੀ ਜਵੈਣ।
ਓ ਤੇਰੀ ਪੀ ਹੋਈ, ਮੰਮਾ ਦੇ ਕਰ ਦੋ, ਕਰ ਦੋ, ਕਰ ਦੋ।
ਕਬਾਰਿਆ ਮੰਮਾ ਨੂੰ ਬਾਰਿਆ ਹਰਗੁਣ ਨੇ ਬਾਰਿਆ ਚਾ ਖੁਸ਼ ਹੋ ਗਿਆ ਚਾ। ਆਇਆ ਮੰਮੀ ਵਿੱਚੇ ਵਿੱਚੇ ਹੀ। ਹਾਏ, ਕਹਿੰਦੀ ਪੁੱਪ ਕਾ ਜਾ ਪੁੱਪ, ਕਹਿੰਦੀ ਪੁੱਪ।
ਨਾਲ ਨਾ ਮੇਰੇ ਅੱਥਰੂ ਜੇ ਨਿਕਲ ਆਏ ਬਾਹਰ ਤੇ ਇਹਨੇ ਗੱਲਾਂ ਛੱਡ ਕੇ ਨਾ ਤੇ ਮੇਰੇ ਨਾ ਐ ਅੱਥਰੂ ਪੂੰਝਣ ਡੈ ਪਈ। ਆਂਦੀ ਪੀ ਹੋਈ ਆ।
ਦਾਦਾ ਨੇ ਕਹਾ ਪੀ ਹੋਈ ਹੈ ਪੁੱਪ ਆਜੋ ਕਾ ਕਾ ਪੁੱਪ।
ਹਾਂ, ਅੱਜ।
ਹਾਏ, ਕਹਿੰਦੀ ਓਕੇ, ਕਹਿੰਦੀ ਓਕੇ ਜੇ ਹਟ ਗਈ ਆ ਤੇ ਆ ਤੈਨੂੰ ਸਭ ਪਤਾ ਵਾ।
ਤੁਸੀਂ ਵੀ ਰੋ,
ਹਾਏ, ਕਿੱਡੀ ਸੋਹਣੀ ਬੋਲੀ, ਕਹਿੰਦੀ ਓਕੇ।
ਤੁਸੀਂ ਵੀ ਰੋ।
ਫੂਕ ਮਾਰ ਦੋ, ਫੂਕ ਮਾਰ ਦੋ ਹੱਥ ਤੇ।
ਨਹੀਂ, ਅੱਖਾਂ ਪੂੰਝਦੇ, ਅੱਖਾਂ ਪੂੰਝ, ਅੱਖਾਂ ਪੂੰਝਦੇ।
ਪੂੰਝ ਤੇ ਪੂੰਝ ਦੇ ਅੱਖਾਂ ਦਾਦੀ ਦੇ ਇਦਾਂ ਕਰਕੇ ਨਾ ਕਰਦਾ ਕਿੰਨਾ ਕੰਮ ਕਿੰਨਾ ਪੂੰਝ ਦੀ ਬੇਬੇ ਹੈ।
ਕਹਿ ਹਟ ਗਈ ਆ, ਕਹਿ ਹਟ ਗਈ।
ਲੈ ਆ ਚ ਗਈ ਆ।
ਦਾਦੀ ਨੂੰ ਪੁੱਛ ਦਾਦੀ।
ਦਾਦੀ ਨੇ ਘਟ ਗਈ।
ਹਟ ਗਈ ਹਾਂ।
ਓਕੇ ਕਹਿ ਦੇਣਾ ਉਹਨੇ।
ਓਕੇ।
ਮੈਂ ਤਾਂ ਪਹਿਲਾਂ ਹੀ ਕਹਿਤਾ, ਕਹਿੰਦੀ ਓਕੇ। ਘਟ ਗਈ।
ਓਕੇ।
ਫੜੀ ਓਏ, ਫੜੀ ਓਏ, ਫੜੀ ਇੱਕੋ ਮਿੰਟ। ਓਏ ਫੜੀ ਓਏ, ਇੱਕੋ ਮਿੰਟ ਜਰਾ। ਹਰਗੁਣ ਸਾਡੀ ਨਾ ਬਹੁਤ ਸ਼ੈਤਾਨੀ ਕਰਨ ਲੱਗ ਪਈ ਹੁਣ। ਹੁਣ ਡੈਡੀ ਦਾ ਸਮਾਨ ਆਵੇ, ਉਹ ਇਹ ਨਹੀਂ ਇਹ ਖਰਾਬ ਇਹ ਇਹਨੂੰ ਡੈਡੀ ਨੇ ਬੋਲਣਾ ਹੀ ਮੁੜ ਕੇ ਤੈਨੂੰ ਕੁੱਟ ਪੈ ਜਾਣੀ। ਵੇਖ ਲਈ ਹੁਣ ਬਣਾ ਦੇ ਦੁੱਧ ਇਹਨੂੰ ਸਵਾਈਏ ਇਹਨੂੰ ਗਾ। ਉਹ ਕੋ ਸੁੱਟ ਦੇ ਥੱਲੇ, ਉਹਨੂੰ ਫੜ, ਉਹਨੂੰ ਵੇਖ ਲੈ ਫਿਰ ਹਰਗੁਣ ਕੁੱਟ ਪੈ ਜਾਣੀ। ਉਹਨੂੰ ਰੱਖ ਤਾਂ ਫੜ ਉਹਨੂੰ ਉੱਥੇ ਰੱਖ ਕੇ ਜਿੱਥੋਂ ਲਿਆਂਦਾ। ਇੱਕੋ ਮਿੰਟ ਯਾਰ, ਇਹਨੂੰ ਹੁਣ ਨਾ ਕਿਸੇ ਨੇ ਬਚਾਉਣਾ ਨਹੀਂ ਵੇਖੀ। ਉਹ ਇਹਨੇ ਬੜਾ ਸਤਾਇਆ, ਇਹਨੇ ਪਾਣੀ ਡੋਲਣਾ ਹੀ ਹੁਣ ਬਸ। ਇਹਨੇ ਬੋਤਲ ਧੋਣ ਵਾਸਤੇ ਰੱਖਿਆ। ਚੱਲ ਚੀਜ਼ੀ ਨਹੀਂ ਉਹ ਨਹੀਂ ਹੈਗੀ। ਚੱਲ ਸੌਂ ਚੱਲ, ਟਾਈਮ ਹੋ ਗਿਆ, 12 ਵੱਜਣ ਡਏ ਆ। ਤੈਨੂੰ ਹੁਣ ਆ ਫੜ ਲੈ ਨੇ ਗੱਤਾ ਓਏ, ਚੱਲ। ਆਹ ਕੀ ਹੋ ਗਿਆ ਵਾ? ਤੇ ਆਹ ਤੇ ਜਿੱਦਾਂ ਨਾ ਰਾਤ ਪੈ ਗਈ ਹੁੰਦੀ ਹਨਾ। ਵੇਖ ਕਿੱਥੇ ਹਰਗੁਣ?
ਹਰਗੁਣ ਨੂੰ ਪੁੱਛੋ ਕੀ ਆਇਆ।
ਹਰਗੁਣ ਕੀ ਆਇਆ?
ਬਾਦਲ, ਬਾਦਲ।
ਬੱਦਲ ਕਿੱਥੇ ਆ? ਹਾਏ, ਬਾਦਲ ਆ ਗਿਆ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਹਾਏ, ਦਾਦੀ ਨੂੰ ਦੱਸ ਦੇਗਾ, ਦਾਦੀ ਬਾਦਲ ਆ ਗਿਆ।
ਬੱਦਲ ਆਇਆ ਵਾ। ਓਏ, ਮੀਂਹ ਵੀ ਆ ਜਾਣਾ।
ਹਾਏ, ਦਾਦੀ ਨੂੰ ਦੱਸਿਆ ਹੀ।
ਦਾਦਾ ਤਾਂ ਨਹੀਂ ਆ। ਮੈਨੂੰ ਦੱਸ ਕਿੱਥੇ ਬੱਦਲ, ਮੈਨੂੰ ਦੱਸ। ਚੱਲ ਚੱਲ, ਮੈਨੂੰ ਦੱਸ, ਚੱਲ ਚੱਲੀਏ ਬਾਹਰ। ਚੱਲ ਆ, ਦੱਸ ਮੈਨੂੰ ਕਿੱਥੇ ਬੱਦਲ। ਭੱਜ ਕੇ ਆ ਨਾ, ਦੱਸ ਕਿੱਥੇ ਆ? ਦੱਸ ਕਿੱਥੇ ਬੱਦਲ, ਕਿੱਥੇ ਆ? ਆ ਆ, ਦੱਸ, ਦੱਸ ਕਿੱਥੇ ਬੱਦਲ? ਆ ਜਾ। ਆ ਬੱਦਲ, ਹਾਏ ਹਰਗੁਣ, ਬੱਦਲ ਆਇਆ। ਉਈ, ਕਿੱਦਾਂ ਹੈਂ? ਹਾਏ, ਬੱਦਲ ਆ ਗਿਆ ਈ, ਨੇਰੀ ਆ ਗਈ। ਉਹ ਦਾਦੀ ਨੂੰ ਕਹਿ ਨੇਰੀ ਆ ਗਈ। ਆ ਦਾਦੀ ਨੂੰ ਕਹਿ ਕੇ ਆ ਨਾ, ਜਾ ਦੱਸ ਦੇ ਦਾਦੀ ਨੂੰ। ਕਹਿ ਦਾਦੀ ਸਾਫ਼ ਸਫਾਈ ਕਰ ਲੋ, ਇਹ ਨੇਰੀ ਆ ਗਈ। ਉਹ ਦਾਦੀ ਆਈ, ਦਾਦੀ ਨੂੰ ਕਹਿ ਨੇਰੀ ਆ ਗਈ। ਹਾਏ, ਬਹੁਤ ਬੱਦਲ ਹੋਇਆ, ਬੱਦਲ ਬਹੁਤ ਹੋਇਆ ਵਾ। ਹਾਂ ਵੀ ਹਾਂ, ਮੌਜ ਕਰਨ ਲੱਗ ਪਈ ਲਿਆਉਣ। ਉਹ ਵੇਖ ਲੈ ਫੜ ਕੇ ਨਾ ਗੰਦ ਲੈ। ਇੱਧਰ ਖੁਸ਼ੀ ਬੜੀ। ਮੀਂਹ ਆ ਗਿਆ। ਜਾਂ ਦਾਦੀ ਨੂੰ ਦੱਸ ਕੇ ਆ ਮੀਂਹ ਆ ਗਿਆ। ਹਰਗੁਣ, ਹਰਗੁਣ, ਅੰਦਰ ਆ ਜਾ, ਅੰਦਰ ਚਲਾ, ਚਲੀਏ ਅੰਦਰ। ਮੈਂ ਇੱਕੋ ਮਿੰਟ ਜਰਾ ਹੁਣ ਮੈਂ ਫੜੀ। ਉਹ ਡਿੱਗਣ ਲੱਗੀ ਨਾ, ਵੇਖਿਆ, ਡਿੱਗਣ ਲੱਗੀ ਨਾ। ਚਲ ਆ ਜਾ ਅੰਦਰ ਹੁਣ। ਕਿ ਘੁੰਮਣ ਆਏ, ਕਹੋ ਘੁੰਮਣ ਆਏ, ਕਹੋ ਕਿੱਥੇ ਆਏ ਆਪਾਂ? ਕਹੋ ਸਬਜ਼ੀ ਲੈਣ। ਚਲੋ ਘੁੱਟ ਕੇ ਫੜ ਕੇ ਰੱਖ ਫਿਰ, ਡਿੱਗ ਨਾ ਪਈਂ। ਚਲੋ ਜੀ। ਆ ਮੇਰੀ ਹਰਗੁਣ। ਕਿਹੜੇ ਡਾਕਟਰ ਕੋਲ?
ਪਤਾ ਨਹੀਂ ਕਿਹੜਾ ਡਾਕਟਰ।
ਕਿਹੜੇ ਡਾਕਟਰ ਕੋਲ ਗਏ? ਉਹਦੇ ਕੋਲ ਹੀ?
ਆਹੋ।
ਤੂੰ ਨਾ ਹਟੀ ਬਸ, ਉਹਦੇ ਕੋਲ ਜਾਣਾ। ਮੈਂ ਕਹਿਣਾ ਜਿੱਦਣ ਤੁਹਾਡਾ ਫਿਰ ਮਨ ਅੱਕ ਜੂ, ਫਿਰ ਮੈਂ ਉਦਣ ਮੈਂ ਆ ਹੋ ਗਏ ਪੂਰੇ?
ਅੱਜ ਹੀ ਲਵਾਉਣਾ ਸੀ ਗਲੂਕੋਸ।
ਹੋ ਗਏ? ਕੀ ਕਹਿੰਦਾ?
ਕਹਿੰਦਾ ਦਵਾਈ ਖਾਓ ਤੇ ਨਾਲੇ ਦਵਾ ਫਰੂਟ ਤੇ ਇਹ ਜੂਸ ਦਾ।
ਉਹਨੂੰ ਕਹੋ ਉਹ ਤੇ ਘਰੇ ਮੈਂ ਆਪਣਾ ਖਾਨੀ ਆ ਮੈਂ, ਤੂੰ ਫਰਕ ਦੀ ਗੱਲ ਕਰ, ਫਰਕ ਨਹੀਂ ਪੈਣ ਡਿਆ।
ਆਹੋ, ਮੈਂ ਰਾਤੀ ਬੜੀ, ਮੈਂ ਕਿਹਾ ਬਹੁਤ ਜ਼ਿਆਦਾ ਪੀੜ ਹੋਣ ਡਈ ਸੀ ਤੇ ਫਿਰ ਤੇ ਨਾਲ ਏਦਾਂ ਮੈਂ ਕਿਹਾ ਰਾਤੀ ਜਵੈਣ ਖਾਧੀ ਇੱਕ, ਮੈਂ ਕਿਹਾ ਮਾੜੀ ਜਿਹੀ ਤੁੰਮੇ ਦੀ ਜਵੈਣ, ਉਹਨੇ ਮੈਂ ਕਿਹਾ ਮੈਨੂੰ ਠੰਡ ਜਿਹੀ ਪਾਈ।
ਵੇਖ ਲਾ, ਬੰਦਾ ਜਿੰਨਾ ਮਰਜ਼ੀ ਦੁਖੀ ਹੋਵੇ, ਇਹਦੇ ਸਾਹਮਣੇ ਆਣਾ ਬੰਦਾ ਹੱਸ ਪੈਂਦਾ ਕਿ ਨਹੀਂ? ਹੋ ਗਈ ਆ।
ਉਹ ਲੈ।
ਬੋਤਲ ਸੁੱਟਤੀ ਹੈ, ਵੇਖ ਲੈ ਇਹਨੇ।
ਮਾਮੂ ਹਰਗੁਣ ਮਾਮੂ।
ਇਹਨੇ ਪਹਿਲਾਂ ਪੀਣਾ ਆ ਕੇ।
ਤੇ ਡੈਡੀ ਗਏ ਹੋਏ ਨੇ ਪਤਾ ਲੈਣ ਵਾਸਤੇ, ਮਤਲਬ ਗੋਪੀ ਦੇ ਜੀਜਾ ਜੀ ਦਾ। ਤੇ ਮੇਰੇ ਵੀ ਚਲੋ ਜੀਜਾ ਜੀ ਲੱਗੇ, ਪਰ ਮੈਂ ਤੁਹਾਨੂੰ ਤਾਂ ਕਰਕੇ ਗੋਪੀ ਦਾ ਨਾਂ ਲੈ ਦੇਣਾ, ਫਿਰ ਤੁਹਾਨੂੰ ਆਪਣਾ ਪ੍ਰੋਪਰਲੀ ਪਤਾ ਲੱਗ ਜਾਂਦਾ ਵਾ। ਕਿਉਂਕਿ ਉਹਨਾਂ ਦੇ ਨਾ ਕਟਰ ਚਲਾਉਣ ਡੇ, ਲੱਕੜ ਵੱਢਣ ਵਾਲਾ ਕਟਰ ਚਲਾਉਣ ਡੇ, ਉਹਨਾਂ ਦੀ ਪਤਾ ਨਹੀਂ ਕਹਿੰਦੇ ਵੀ ਖੱਬੇ ਹੱਥ ਦੀ ਇੱਕ ਉਂਗਲ ਵੱਢੀ ਗਈ ਹੈ ਉਹ। ਤੇ ਉਹ ਪਤਾ ਲੈਣ ਵਾਸਤੇ ਗਏ, ਕਟਰ ਜਿਹੜਾ ਚੱਲ ਗਿਆ ਉਂਗਲ ਦੇ ਉੱਤੋਂ ਦੀ ਤੇ ਉਹ ਨੁਕਸਾਨ ਹੋ ਗਿਆ। ਤੇ ਉਧਰ ਡੈਡੀ ਸਵੇਰ ਦੇ ਗਏ ਹੋਏ ਨੇ। ਕੱਲ੍ਹ ਸਾਨੂੰ ਪਤਾ ਲੱਗਾ, ਫਿਰ ਹਾਲ ਚਾਲ ਪੁੱਛਿਆ ਮੈਂ, ਡੈਡੀ ਨੇ ਮੰਮੀ ਨੇ ਅਸੀਂ ਗੱਲ ਕੀਤੀ, ਫਿਰ ਹਾਲ ਚਾਲ ਪੁੱਛਿਆ, ਕਹਿੰਦੇ ਉੱਦਾਂ ਠੀਕ ਆ ਵੀ ਉਂਗਲ ਆਪਣਾ ਜੋੜ ਤੇ ਡਾਕਟਰਾਂ ਨੇ, ਕਹਿੰਦੇ ਆ ਵੀ ਪਤਾ ਨੀ ਮਹੀਨਾ ਨਹੀਂ ਹਿਲਾਉਣੀ ਹਨਾ ਮੈਂ ਉਂਗਲ, ਕਹਿੰਦੇ ਮਹੀਨਾ ਇੱਕ ਉਹ ਉਂਗਲ ਦੇ ਨਾਲ ਕੋਈ ਕੰਮ ਨਹੀਂ ਕਰਨਾ ਵੀ ਚੱਲੂਗੀ ਵੀ।
ਹੂੰ। ਬਾਅਦ ਚੋਂ ਤਾਰ ਜਿਹੜੀ ਪਾਈ ਫਿਰ ਕੱਢ ਦੇਣੀ।
ਅੱਛਾ, ਤਾਰ ਜਿਹੜੀ ਪਾਈ ਬਾਅਦ ਚ ਕੱਢ ਦੇਣਗੇ।
ਹੂੰ।
ਤੇ ਕਹਿੰਦੇ ਡਾਕਟਰ ਕਹਿੰਦੇ ਵੀ ਉਂਗਲ ਚੱਲਣ ਲੱਗ ਜੂਗੀ, ਫਿਰ ਹੋ ਜਾਊਗਾ ਠੀਕ। ਲੈ ਵੀ ਪਹੁੰਚ ਗਏ ਆਪਾਂ ਤਿਰੰਗੇ ਝੰਡੇ ਲਾਗੇ। ਉਹ ਭਾਜੀ ਹੁਣੀ ਖਲੋਤੇ, ਉਹ ਉਹਨਾਂ ਦੀ ਗੱਡੀ ਆਉਣ ਡਈ ਹੁਣ। ਬਹੁਤਾ ਹੀ ਔਖਾ ਕੰਮ ਹੀ ਲੱਗੇ, ਬੜੇ ਚਿਰ ਦੇ ਤੁਰੇ ਤੇ ਭਾਜੀ ਹੁਣਾਂ ਦੇ ਬੜਾ ਹੀ ਬੜਾ ਪੈ ਗਿਆ ਨਾ ਫਤਿਹਗੜ੍ਹ ਚੂੜੀਆਂ ਕੀ ਇਧਰੋਂ ਦੀ ਆਏ ਘੁੰਮ ਘੰਮ ਕੇ। ਮੈਂ ਸਿੱਧਾ ਵੀ ਕਹਿੰਦਾ ਵੀ ਵੇਰਕੇ ਥਾਣੀ ਸਿੱਧਾ ਬਾਈਪਾਸ ਬਟਾਲਾ ਝੱਟ ਆ ਜਾਂਦਾ। ਮੈਂ ਕਹਿੰਦਾ ਛਾਲਾਂ ਮਾਰਦਾ ਹੀ। ਮੈਂ ਤੇ ਅੰਮ੍ਰਿਤਸਰੋਂ ਜੇ ਆਉਣਾ ਹੋਵੇ, ਗੋਪੀ ਹੁਣਾਂ ਦੇ ਪਿੰਡੋਂ ਆਉਣਾ ਹੋਵੇ ਨਾ, ਮੈਂ ਜ਼ਿਆਦਾ ਨਹੀਂ ਤੇ ਚਲੋ 80 ਦੀ ਸਪੀਡ ਤੇ ਵੀ ਗੱਡੀ ਚਲਾਵਾਂ ਨਾ, ਤੇ 1 ਘੰਟਾ ਜਾਂ 5 ਮਿੰਟ 10 ਮਿੰਟ ਇਹਦੇ ਵਿੱਚ ਹੱਸ ਕੇ ਆ ਜਾਈਦਾ ਬੜੇ ਅਰਮਾਨ ਨਾਲ। ਤੇ ਇਹਨਾਂ ਨੂੰ ਟਾਈਮ ਬੜਾ ਲੱਗ ਗਿਆ। ਤੇ ਆ ਵੀ ਆ ਪ੍ਰਾਹੁਣਾ ਆਇਆ, ਉਹ ਵੀ ਪੁਣੇ ਆਏ। ਸਤਿ ਸ਼੍ਰੀ ਅਕਾਲ ਦੀਦੀ ਜੀ, ਸਤਿ ਸ਼੍ਰੀ ਅਕਾਲ ਫੇਰ ਤੋਂ।
ਹਾਂ, ਸਤਿ ਸ਼੍ਰੀ ਅਕਾਲ ਜੀ।
ਇਹ ਵੀ ਉੱਠ ਖਲੋਤੇ ਆਵਾਜ਼ ਸੁਣ ਕੇ।
ਮੈਂ
ਉਹਨੂੰ ਭੁਲੇਖਾ ਪੈਣ ਡਿਆ ਆਪਣਾ ਹੀ। ਉਹ ਛੇੜੀ ਨਾ ਉਹਨੂੰ, ਛੇੜੀ ਨਾ। ਓਏ ਓਏ, ਉਹਨੂੰ ਭੁਲੇਖਾ ਪੈਣ ਡਿਆ ਉਧਰ।
ਆਪਣੇ ਆਪ ਦਾ।
ਹਾਂ, ਹੁਣ ਚੱਲੇ ਆ ਕਿਰਨ ਦੀਦੀ ਹੁਣਾਂ ਵੱਲ, ਦੀਦੀ ਹੁਣਾਂ ਨੂੰ ਲੈ ਕੇ। ਉਹ ਗੱਡੀ ਸਾਹਮਣੇ ਲੱਗੀ। ਵੈਸੇ ਫੋਰਡ ਫਿਗੋ ਗੱਡੀ ਦੀ ਐਵਰੇਜ ਕੀ ਹੋਣੀ ਚਾਹੀਦੀ ਵੈਸੇ, ਜਿਹੜੇ ਕਈਆਂ ਬੰਦਿਆਂ ਨੇ ਰੱਖੀ ਹੋਣੀ, ਐਵਰੇਜ ਕੀ ਹੁੰਦੀ ਹੈ ਇਹਦੀ ਭਲਾ ਦੱਸਿਓ ਵੀ। ਠੀਕ ਹੈ, ਕਿੰਨੇ ਦੀ ਮਾਈਲੇਜ ਦਿੰਦੀ ਹੈ ਗੱਡੀ? ਤੇ ਇਹ ਤੇ ਬਹੁਤ ਘੱਟ ਦੇਣ ਦੀ ਹੈ ਯਾਰ ਮਾਈਲੇਜ। ਇਹ ਤੇ ਇਸ ਟਾਈਮ ਦੇਣ ਦੀ ਮਸਾਂ ਹੀ 14-15 ਦੇ, ਇਹਦੇ ਲਾਗੇ ਛਾਗੇ ਦੇਣ ਦੀ ਐਵਰੇਜ। ਭਾਜੀ ਕਹਿੰਦੇ ਉੱਧਰ ਸਮੋਸੇ ਠੰਡੇ ਹੋ ਗਏ ਆ ਤੇ ਇਹ ਅਜੇ ਤੱਕ ਆਉਣ ਦਾ ਨਾਂ ਨੀ ਲੈਣ ਡੇ। ਤੋਤਾ ਬਾਹਰ ਲਿਆਂਦਾ, ਉਹ ਨਾਲ ਨਾਲ ਚੁੱਕੀ ਫਿਰਦੇ ਹੁਣ, ਉਹ ਤੋਤੇ ਨੂੰ ਵੇਖ ਚੁੱਕੀ ਫਿਰਦੇ ਨਾਲ ਨਾਲ ਲੈ ਆਂਦਾ ਨਾਲ ਹੀ। ਕਈਆਂ ਜਣਿਆਂ ਨੇ ਕਹਿਣਾ ਕੈਦ ਕਰਕੇ ਰੱਖਿਆ, ਪਰ ਨਹੀਂ, ਇਹਨੂੰ ਛੱਡਿਆ ਵੀ, ਇਹ ਉੱਡ ਵੀ ਗਿਆ। ਤੀਜੇ ਚੌਥੇ ਦਿਨ ਬਾਅਦ ਫੇਰ ਇਹਨਾਂ ਦੇ ਅੰਦਰ ਵੜ ਗਿਆ। ਕਹਿੰਦਾ ਨਾ ਮੈਂ ਤੁਹਾਡੇ ਕੋਲ ਰਹਿਣਾ, ਕਹਿੰਦਾ। ਕਹਿੰਦੀ ਭਾਜੀ ਵਾਪਸ ਆ ਗਏ ਫੇਰ ਇਹ।
ਆ ਵਾਪਸ ਆ ਗਿਆ ਸੀਗੇ।
ਤੇ ਨਹੀਂ ਤੇ ਵੇਖ ਲਓ ਵਾਪਸ ਕਦੀ ਪੰਛੀ ਉੱਡ ਜੇ ਤੇ ਨਹੀਂ ਆਉਂਦਾ। ਇਹਨੂੰ ਆਮ ਭਾਜੀ ਖੁੱਲਾ ਛੱਡ ਦਿੰਦੇ, ਉੱਡ ਜੇ ਉੱਡ ਜੇ, ਪਰ ਨਹੀਂ ਉਹ ਨਹੀਂ ਉੱਡਦਾ। ਕਹਿੰਦਾ ਵੀ ਨਹੀਂ ਮੇਰਾ ਦਿਲ ਲੱਗਾ ਇੱਥੇ। ਕਿੱਥੇ ਚੱਲੀ ਆ? ਉਹ ਚਲ ਗਈ ਲੈ। ਆ ਜਾਓ ਆ ਜਾਓ, ਚਲੋ ਚਲੋ, ਫੜੋ ਫੜੋ ਫੜੋ। ਤੇਰਾ ਸਪੈਸ਼ਲ ਗਲਾਸੀ ਆਈ ਓ। ਠੀਕ ਹੈ ਠੀਕ ਹੈ, ਆ ਗਏ ਕਹਿੰਦੇ ਜੀ ਉਹਨਾਂ ਨੂੰ।
ਕੀ ਹਾਲ ਤੇਰਾ ਅੱਬੂ?
ਤੁਸੀਂ ਨੀ ਪੀਤਾ ਭਾਜੀ? ਥੁੜ ਗਿਆ।
ਦੀਦੀ, ਗਲਾਸੀ ਲੈ ਆਓ ਖਾਲੀ।
ਇਹ ਪਤਾ ਨਹੀਂ ਕਿੱਧਰ ਤੁਰੇ ਪਿੰਡ ਜੰਗਲੀ ਵੀ ਆ ਬਾਣ ਚ। 4 ਵਜੇ ਆਤੇ ਨਾ ਘਰ ਪਹੁੰਚਦੇ ਆ, 1 ਵਜੇ ਦੇ ਤੁਰੇ ਆ।
ਨਹੀਂ ਪਤਾ ਲੱਗਿਆ ਹੋਣਾ ਯਾਰ, ਹੋ ਜਾਂਦਾ ਕਈ ਵਾਰ ਲੋਕੇਸ਼ਨ ਦੱਸਦੇ ਵੀ ਗਲਤ ਆ, ਵਿੱਚੋਂ ਜਾਂਦੇ ਘੁੰਮ ਘੁਮਾ ਕੇ ਲੈ ਲਿਆਇਆ ਸੀ ਤੇ ਦੋ ਤਿੰਨ ਜਣੇ ਹੱਥ ਵੀ ਦਿੱਤਾ ਸਾਨੂੰ ਤੇ ਹੁਣ ਪਤਾ ਨਹੀਂ ਜੈਨੂਅਨ ਦਿੱਤਾ ਸੀ ਜਾਂ ਕਿੱਦਾਂ।
ਹੋ ਜਾਂਦਾ ਕਿ ਬਾਰੇ ਕਹਿੰਦੇ ਦੀ ਆ ਗਏ। ਮੇਰੀ ਹਰਗੁਣ ਦਾ ਜੀ ਲੱਗ ਗਿਆ ਜੀ। ਵੇਖ ਲਾ, ਹੁਣ ਚੱਲੇ ਮਾਰਕੀਟ ਆਪਾਂ ਸਾਰੇ ਜਾਣੇ। ਚਲੋ ਜੀ, ਸ਼ਾਸਤਰੀ ਨਗਰ ਨਹੀਂ ਜਾਣਾ, ਜਿੱਥੇ ਤੁਸੀਂ ਕਿਹਾ ਵਾ ਉਹ ਦੁਕਾਨ ਤੇ ਜਾਣਾ, ਬਾਲੇ ਦੀ ਹੱਟੀ ਬਸ। ਚਲੋ ਜੀ ਚਲੋ, ਮੈਨੂੰ ਪਤਾ ਇਹਨੇ ਫੂਕ ਮਾਰਤੀ ਹੁਣ। ਦੀਦੀ ਹੁਣੀ ਕਹਿੰਦੇ ਸੀਗੇ ਵੀ ਸੂਟ ਲੈਣੇ, ਅਸੀਂ ਆਏ ਹੋਏ ਆ ਮਾਰਕੀਟ ਥੋੜਾ ਜਿਹਾ ਕੰਮ, ਤੇ ਉਧਰ ਦੀਦੀ ਹੁਣੀ ਸੂਟ ਲੈ ਰਹੇ ਆ। ਇਹਨਾਂ ਨੇ ਬਹੁਤ ਸ਼ੈਤਾਨੀ ਕਾਂਡੇ ਬਹੁਤ ਹੱਥ ਚੁੱਕੀ ਵੀ ਸੀ, ਉਹ ਵੀ ਡਈ ਨਾਲ।
ਦੇ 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 ਮੇਰੇ ਕੋਲ ਦੇ, ਮੇਰੇ ਕੋਲ ਦੇ। ਹਲੋ। ਦੋ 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 ਦੋ।
ਵਾਸਤੇ ਆਏ, ਪਤਾ ਨਹੀਂ ਆਇਆ ਕਿ ਨਹੀਂ। ਆ ਗਿਆ ਪਸੰਦ ਕਿ ਨਹੀਂ?
ਆ ਗਏ।
ਕੁੜੀ ਰੋਣ ਡਈ ਵਿਚਾਰੀ ਯਾਰ, ਕਹਿੰਦੀ ਮੰਮਾ ਕੋਲ ਜਾਣਾ ਹੈ। ਜਾ ਮੰਮਾ ਜਾ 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 ਜਾ, ਚੱਲ ਜਾ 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 ਜਾ, ਚੱਲ ਜਾਓ ਜਾਓ।
ਇਹਨੂੰ ਚਾਚੇ ਕੋ ਲੈ ਕੇ ਜਾਵਾਂ ਸੂਟ ਲੈਣ। ਇਹਨਾਂ ਕੋਲ ਵੇਖਣਾ ਇਹ ਹਰਗੁਣ ਦਾ ਸੂਟ
ਆ ਗਿਆ ਪਸੰਦ ਕਿ ਨਹੀਂ ਕੁਛ ਦੀਦੀ ਜੀ?
ਲੈ ਲਿਆ ਕੇ ਆਹ ਲਿਫਾਫਾ ਪਿਆ।
ਲੈ ਵੀ ਮੇਰੇ ਵੱਜ ਗਈ ਓਏ, ਬਹਿ ਜਾ ਬਹਿ ਜਾ ਕਰਾਤੀ।
ਸਹੀ 50 ਰੁਪਏ ਸਹੀ।
ਆਇਆ ਕੋ ਪਸੰਦ ਕਿ ਨਹੀਂ ਆਇਆ ਜੇ? ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਠੀਕ ਆ ਸਰ।
ਹਾਂ ਵਧੀਆ ਵਧੀਆ। ਹਾਂ ਇਹ ਮੇਰਾ, ਇਹ ਨਹੀਂ ਤੇਰਾ, ਤੇਰਾ ਘਰ ਰਹਿ ਗਿਆ।
ਆਹ ਦਿਖਾਇਆ ਅੰਦਰੇ।
50 ਸਰ।
ਆਹ ਦੇਖਿਓ, ਕਹਿੰਦੇ ਹੈ ਹੀ ਨਹੀਂ ਵੈਰਾਈਟੀ ਕੋਈ।
ਹਰਗੁਣ ਵਾਸਤੇ ਵਿਖਾ ਕੋ।
ਵੈਰਾਈਟੀ ਆਉਣ ਵਾਲੀ ਨਾ, ਗਰਮ ਸਿਆਲ ਵਾਲੀ ਆਏਗੀ।
ਮੈਂ ਤੈਨੂੰ ਅੰਕਲ
ਅੱਛਾ, ਗਰਮੀਆਂ ਦੀ
ਗਰਮੀ ਵਾਲੀ
ਟੀਕਾ ਲਾਇਓ ਅੰਕਲ ਇਹਦੇ।
ਵੈਰਾਈਟੀ ਆ।
ਖਤਮ ਤੇ ਟੀਕਾ ਲਾਈਏ ਤੈਨੂੰ?
ਫੜੋ ਫੜੋ ਲਾਓ ਇੱਥੇ, ਮੈਂ ਲੰਮੇ ਪਾਉਂ।
ਅੱਛਾ ਹੋਈ ਆਹ ਦੇ ਦੋ, ਕੋਈ ਨਹੀਂ ਗਾ, ਠੀਕ ਆ ਕੋਈ ਚੱਲ ਠੀਕ
ਆਹੋ, ਨਹੀਂ ਵਧੀਆ, ਸਵੇਰੇ ਪੈ
ਲਾਓ ਟੀਕਾ ਇਹਦੇ।
ਹੈ,
ਇਹ ਗਰਮ ਹੀ।
ਚੁੱਪ।
ਬਸ ਸਹੀ ਹੈ ਫਿਰ। ਇਹ ਤੇ ਪੀੜਾਂ ਹੀ ਬੜੀਆਂ ਹੁੰਦੀਆਂ ਹਰਗੁਣ ਨੂੰ, ਤੇ ਕਰਨਾ ਕੀ ਹੈ। ਚਾਚਾ ਲੱਗਦਾ ਚੜ ਗਿਆ ਵਾ ਕਹਿੰਦੇ।
ਚਾਚਾ ਹੁੰਦਾ ਵਾ, ਉਹੀ ਚਾਚਾ ਹੁੰਦਾ ਫਾਇਦਾ ਨਹੀਂ। ਉਹ ਕਹਿੰਦੇ ਸਾਈਜ਼ ਦਾ ਬਣਾ।
ਮੈਂ ਤੇ ਭਾਜੀ ਖਲੋਤੇ ਆ ਇੱਥੇ, ਉਹ ਉਧਰ ਸਮਾਨ ਲੈਣ ਡੀਆਂ ਦੀਦੀ ਹੁਣੀ ਤੇ ਸੰਦੀਪ।
ਜਿਵੇਂ ਤੈਨੂੰ ਪੈਣ ਡੀਆਂ ਜਾਂ
ਮੈਨੂੰ ਨੀ ਪੈਣ ਡੀਆਂ ਆਵਾਜ਼ਾਂ, ਨਾ ਨਾ। ਗੋਲਾ ਖਾ ਲਿਆ ਤੇ ਐਂ ਲੱਗਣੇ ਦਾ ਪਾਨ ਖਾ ਲਿਆ ਹੁੰਦਾ ਜੀ। ਕੀ ਗੱਲ ਹੈ? ਹੁਣ ਦੀਦੀ ਆਏ ਅੰਮ੍ਰਿਤਸਰ, ਉਹ ਵੀ ਕਹਿੰਦੇ ਮੈਨੂੰ ਘੁਮਾਓ ਸਾਸੀ ਨਗਰ ਦਾ ਮੇਲਾ। ਆਇਆ ਕੋ ਪਸੰਦ ਕਰਨੀ ਵੇਲਾ, ਇੱਥੇ ਤੁਸੀਂ ਘੰਟਾ ਲਾਤਾ ਯਾਰ। ਹੈਂ, ਰਬੜ ਬੈਂਡ ਦੇ ਵੇਖਣ ਦੇ। ਤੂੰ ਕਿਹਾ ਸੀ ਬੱਸ ਲੱਗਣਾ ਅੱਧਾ ਘੰਟਾ ਤੇ ਘੰਟਾ ਇੱਥੇ ਲੱਗ, ਤੇ ਜੇ ਗਾਂਹ ਜਾਣਾ ਤੁਸੀਂ ਹੋਰ
ਥੋੜਾ ਜਿਹਾ ਹੀ ਗਾਂਹ ਜਾਣਾ, ਉਹ ਵੀ ਸੌਂ ਗਿਆ ਵਾ ਹਨਾ।
ਥੋੜਾ। ਇੱਥੋਂ ਗੋਲਾ ਖਾ ਲਿਆ, ਭਾਜੀ ਨੂੰ ਵੀ ਖਵਾਤਾ ਗੋਲਾ ਖਾ ਲਿਆ ਤੇ ਨਾ ਸੰਦੀਪ ਗੋਲਾ ਖਾਦਾ ਨਾ ਤੇ ਬੁੱਲ ਲਾਲ ਜਿਹੇ ਹੋ ਗਏ, ਐਂ ਲੱਗਦਾ ਪਾਨ ਖਾਦਾ ਹੁੰਦਾ।
ਖਾ ਲਿਆ। ਅੱਛਾ ਉਹ ਭਾਜੀ ਮੈਂ ਜੀਜੂ ਨੂੰ ਖਵਾਏ।
ਉਹ ਭਾਜੀ ਨੂੰ ਵੀ। ਸੰਦੀਪ ਦੇਖ ਰਹੀ ਜੁੱਤੀ ਆਪਣੇ ਵਾਸਤੇ, ਪਰ ਪਸੰਦ ਨਹੀਂ ਆਉਂਦੀ ਕੋਈ ਵੀ। ਮੰਮੀ ਨੇ ਇੱਥੋਂ ਖੜੀ ਪਿਛਲੇ ਸਾਲ ਤੇ ਐਰਕਾਂ ਅਜੇ ਤੱਕ ਹੈਗੀ ਉਹ ਤੇ ਉਹ ਟੁੱਟੀ ਨਹੀਂ।
ਐਰਕੀ ਵੀ ਲੈ ਕੇ ਨਹੀਂ, ਐਰਕੀ ਵੀ ਲੈ ਕੇ।
ਅੱਛਾ ਅੱਛਾ, ਲੈ ਵੀ ਹੁਣ ਜਾ ਰਹੇ ਹਾਂ ਵਾਪਸੀ ਘਰੇ।
ਉਹ ਕੀ ਗੱਲ ਆ, ਕੀ ਗੱਲ ਆ? ਚਲੋ ਚਲੋ ਚਲੋ।
ਬਾਬਾ ਨਹੀਂ ਮੰਗੀ ਜਾਂਦੀ।
ਹਾਂਜੀ, ਚਲੋ ਚਲੋ। ਇੱਧਰ ਦੇਖੋ, ਸੇਠ ਨੇ ਬੈਠੇ ਕਿ ਨਹੀਂ ਰਮਾਨ ਨਾਲ ਮੇਰੇ ਨਾਲ। ਆਏ ਨਹੀਂ ਕਿ ਰਾਜਾ ਖੁਸ਼ ਦਿਲ ਹੈ, ਖੁਸ਼ ਦਿਲ ਬੰਦਾ, ਬੰਦਾ ਪੂਰਾ ਖੁਸ਼ ਦਿਲ ਆ। ਹਾਂਜੀ, ਹਾਂ ਹਾਂ, ਤੇਰੇ ਮੂੰਹ ਤੇ ਚੌਲ ਲੱਗੇ ਈ। ਚੌਲ। ਹੁਣ ਹੋ ਗਿਆ ਘਰ ਨੂੰ ਜਾਣ ਦੀਆਂ ਤਿਆਰੀਆਂ ਤੇ ਹੁਣ ਭਾਜੀ ਹੁਣ ਉਧਰ ਘਰ ਨੂੰ ਲੈ ਚੱਲਦੇ ਦੀਦੀ ਹੁਣਾਂ ਨੂੰ। ਹੈਂ, ਆ ਗਏ, ਆ ਗਏ, ਚੱਲ ਆ ਜਾ, ਆ ਜਾ। ਤੇ ਕਹਿੰਨੇ ਬੜੀ ਅੱਤ ਚੁੱਕੀ ਹੈ ਪਾਣੀ ਵਾਲੀ।
ਤੇ ਫਿਰ ਵੇਖ ਲਈ ਫਿਰ।
ਭਾਜੀ ਨੇ ਤਾਂ ਮੈਂ ਵਕਤ ਪਿਆ ਬਾਹਰ ਤੋਤੇ ਦਾ ਹੀ।
ਹੈ।
ਪੈਣਾ ਪੈਣਾ ਪੈਣਾ, ਵੇਖੀ।
ਆਹੋ, ਕੱਢ ਲਾ।
ਉਹ ਟਾਵਲ ਜਲੇ ਪਿਆ। ਆ ਗਏ ਆਪਾਂ ਹੁਣ ਘਰੇ ਤੇ ਹਰਗੁਣ ਨੂੰ ਕੱਪੜੇ ਕੁਪੜੇ ਚੇਂਜ ਕਰ ਦਈਏ। ਬਾਕੀ ਸੋ ਜੀ, ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।